ਸਤਿ ਸ੍ਰੀ ਅਕਾਲ ਜੀ। ਆ ਗਏ ਭਾਈ ਖੇਤ 'ਚ, ਦੂਈ ਵਾਰ ਚਾਹ ਲੈ ਕੇ ਆ ਗਿਆ। ਧੁੰਦ ਦੇਖ ਲਓ ਕਿੰਨੀ, ਦਸ ਵੱਜਣੇ ਵਾਲੇ ਐ, ਦਸ ਦਾ ਟਾਈਮ ਹੋ ਗਿਆ। ਮਈਆ ਕੋਈ ਨਹੀਂ ਦਿਖਦਾ ਖੇਤ ਮਾ ਧੁੰਦ 'ਚ। ਉਹ ਆ ਜਾਓ, ਆ ਜਾਓ, ਤੁਸੀਂ ਨਹੀਂ ਦਿਖਦੇ ਹੁਣ, ਇਹਨਾਂ ਤਾਂ ਖੋਣਾ ਹੀ ਐ, ਦਿਖਦੇ ਹੀ ਨਹੀਂ ਬੰਦੇ। ਆ ਹੁਣ ਦੇਖਿਆ ਇੱਕ ਮਾੜਾ ਜਿਹਾ। ਆ ਜਾ, ਮਾਮੂ ਆ ਗਿਆ। ਮਾਮੂ ਖੋ ਗਿਆ ਤਾਂ ਸਵੇਰੋਂ ਧੁੰਦ 'ਚ। ਉਹ ਆ ਜਾਓ, ਚਾਹ ਪੀ ਲਓ, ਆ ਜਾਓ, ਠੰਡੀ ਹੋ ਜਾਣੀ। ਆ ਜਾਓ, ਆ ਜਾਓ। ਓ ਮਾਮੂ ਆ, ਮਾਮੂ ਆ ਜਾ, ਚਾਹ ਪੀ ਲਾ, ਮੈਂ ਜਾਣਾ ਹੈ, ਚਿੱਠੀ ਆਉਣੀ ਵਿਆਹ ਦੀ, ਛੇਤੀ ਕਰੋ, ਖਾਈਏ ਹੁਣ ਬਰਫੀ ਬੁਰਫੀ ਜਾ ਕੇ। ਆਹੋ ਛੇਤੀ ਕਰੋ, ਆ ਜਾਓ। ਹਾਂ ਉਹ ਬਰਫੀ ਮੈਂ ਨਹੀਂ ਲਿਆਇਆ ਹੋਇਆ, ਬਰਫੀ ਮੈਂ ਖਾਣੀ ਹੈ ਜਾ ਕੇ। ਤੁਹਾਨੂੰ ਬਰਫੀ ਖਿਲਾ ਦੂੰਗਾ, ਤੁਹਾਡੀ ਜਾਨ ਨੂੰ ਘਾਟਾ ਬਰਫੀ ਦਾ।
मेरे से लिए लिया ना चार पीस।
ਕੱਲ ਦੇਖ ਲੈ ਪੰਮੇ ਨੇ ਪੰਜ ਸੌ ਰੁਪਏ ਦਿੱਤਾ, ਪੰਜ ਸੌ ਦਵਾਇਆ ਕਿ ਨਹੀਂ? ਹੋਰ ਫੇਰ ਮੰਨਦਾ ਮੰਨਦਾ ਬਣਾ, ਕਹਿੰਦਾ ਪਿੱਠ ਪਿੱਛੇ ਨਾ ਕਹੋ, ਮੂੰਹ ਪਰ ਕਹਿ ਦੋ ਅਗਲੇ ਤੇ।
बाप रे बाप, महाराज धन्यवाद धन्यवाद महाराज जी, आपको मानता हूँ। ना बापू सत श्री अकाल, आप तो बहुत मदद करते मेरे से के लिए, जान है आप।
ਹਾਂ ਫੇਰ ਪੰਜ ਸੌ ਦੇਣਾ ਪਿਆ ਉਹਨੂੰ ਕੱਢ ਕੇ।
हाँ, ना ना जान है आप मेरे से के लिए, आप बहुत मानदान करते मेरा से के लिए।
ਫੇਰ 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 ਮੰਨਿਆ ਕਿ ਨਹੀਂ ਮੰਨਿਆ?
ना ना मान गए आज, मान गए बापू।
ਬਾਬੇ ਹੁਣ ਦੂਈ ਪਾਰਟੀ ਅਸੀਂ ਕਰ ਦੇਣੀ ਤੈਨੂੰ।
सबके लिए अब सबके लिए तो आपके लिए जान हाजिर में, जब बोलते जब आप पर्ची छीलने चलाते हैं, बोलते आज आना तो आज आ जाते पर्ची छीलने।
ਹਾਂ
हाँ ना बापू आपके लिए बहुत मानते हैं हम।
ਹਾਂ ਠੀਕ ਆ। ਹਾਂ ਆ ਮਹਾਰਾਜ ਕੀ ਜਾਏ, ਆ ਜਾਓ, ਅੱਜ ਚਾਹ ਪੀ ਲਓ ਬਣਾ ਦੇ ਲੈ, ਦੋ ਵਾਰੀ ਚਾਹ ਪਿਲਾਤੀ ਠੰਡ ਮਾਮਾ ਫਟਾਫਟ।
महाराज की जय हो। आओ बोला माँ बापू बर्फी चला तो बापू बर्फी लिया ना आज बापू सत श्री अकाल।
ਬਰਫੀ ਵੀ ਖਿਲਾ ਦੂੰਗੇ, ਕੋਈ ਗੱਲ ਨਹੀਂ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਮੈਨੂੰ ਜਾਣੇ ਨੂੰ ਕਹਿੰਦਾ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਤਾਂ ਤਿੰਨ ਚਾਰ ਵਾਰੀ ਕਰਤੀ ਅੱਜ।
हाँ
ਅੱਜ ਰਾਤ ਦੀ ਸਾਲੀ ਮੈਨੂੰ ਉਤਰੀ ਵੀ ਨਹੀਂ ਲੱਗਦੀ, ਉਤਰੀ ਵੀ ਨਹੀਂ ਰਾਤ ਦੀ, ਮੈਨੂੰ ਦਿਖਦਾ ਹੈ ਅੱਜ।
ना आज ना करा बापू, आज ना करा। हाँ
ਹੈ ਨਸ਼ਾ ਰਾਤ ਦਾ ਜਾਂ ਹੈਗਾ ਇਹਨੂੰ ਹੈ।
बापू आप बहुत बढ़िया आदमी हैं।
ਫੇਰ ਬਾਤ ਦੇਖ ਲੈ, ਮੈਂ ਹੁਣ ਤੁਹਾਡੀ ਪੂਰੀ ਮਦਦ ਕਰਦਾ, ਦੇਖ ਲੈ ਹੁਣ ਥੋੜੀ ਨਾ ਉੱਪਰ ਦਾ ਹਾਲੀ ਦੱਸ ਕਿਆ ਮਦਦ ਕਰਾਂ ਮੈਂ।
ना बापू आप बहुत ना बहुत बढ़िया आदमी है बापू।
ਬਸ ਬਸ ਬਾਪੂ, ਚਾय ਪੀਓ, ਚਾय ਪੀਓ, ਦੁੱਖ ਭੁੱਲ
दुनिया में क्या लेकर जाना बापू,
ਹਾਂ
ਜਾਓ।
दुनिया सब यहीं रह जाएगा, आदमी का नाम ऊपर जाता है।
ਸਭ ਕੋਰੀ ਦਾ ਜਿਹੜਾ ਜਿਹੜਾ ਖਾ ਲਿਆ ਪੀ ਲਿਆ ਕਹਿਣਾ ਉਹੀ ਲਾਏ ਦਾ।
आपको खाया हूँ, आप मर जाएगा तो आपका नाम लूंगा बापू बढ़िया आदमी था, बहुत खिलाया पिलाया है, बस नाम ऊपर जाता है, कर्म धर्म नीचे रह जाता है, आदमी का नाम ऊपर जाता है।
ਆ ਆ ਨਾ ਆ ਜੀ ਚੰਗਾ, ਜੋ ਚੰਗਾ ਬੰਦਾ ਉਸਕੋ ਚੰਗਾ ਹੀ ਕਹੇਗਾ ਅਗਲਾ, ਮਾੜੇ ਕੋ ਮਾੜਾ ਕਹੇਗਾ, ਹੈ ਕਿ ਨਹੀਂ?
जैसे कर्म कीजिएगा वैसे नाम जाता है। बस जी मारा कहेगा बापू, मारा गाड़ियों देता है बंदा साहब,
ਆਜਾ ਮਹਾਰਾਜ।
ਹਾਂ
बोलता है बहुत हरामी था साला वो। अच्छा का अच्छा का बोलेगा वो आदमी सही था बापू।
ਉਹ ਆ ਜਾ ਲੰਬੜ ਆ ਜਾ। ਹੂੰ ਆ ਜਾ ਆ ਜਾ ਆ ਜਾ, ਟੋਪੀ ਲੈ ਲੈ ਕਰ,
दुनिया कुछ नहीं, दुनिया कुछ नहीं लेके जाना बापू।
ਟੋਪੀ ਲੈ ਲੈ ਕਰ, ਠੰਡ ਲੱਗ ਜਾਣੀ।
बापू एक दे दीजिए ना मामा का तो है आएगा आएगा हाँ ना दे लेना पैसा मिलतो आज मिलतो नहीं किसी।
ਹੂੰ ਹੈਗਾ। ਹਾਂ
ਆਗ ਧਰਾ ਦੇ।
ਤੈਨੂੰ ਡੀਕ ਡੀਕ ਕੇ ਗਿਆ ਮੈਂ ਪਹਿਲਾਂ, ਮੈਂ ਲਾ ਵੀ ਮਾਮੂ ਨੇ ਆਇਆ, ਉਹਨੂੰ ਚਾਹ ਪਿਲਾਉਣੀ, ਉਹ ਪਿਲਾ ਕੇ ਜਾਣਾ ਮਾਂ ਮੈਂ।
बापू मेरा चार लाख कर्जा में तभी टेंशन नहीं लेता हूँ, दुनिया कुछ लेके नहीं जाना है, बस दुख सुख जाना है दुनिया में बस।
चार लाख कर्जा है, दो लाख ब्याज, छह लाख।
दो लाख भी अच्छे लाख।
ਤੇਰੇ ਸਿਰ ਬੱਲਾ ਬੱਲਾ ਬੱਲਾ, ਤੈਂ ਕਿਹਾ ਟਰੱਕ ਪਾ ਲਿਆ।
हाँ तभी तभी बापू मैं तभी मैं टेंशन नहीं लेता हूँ, आज न कल जाना है ऊपर भगवान करने, तभी बस ना टेंशन लूंगा।
ਹਾਂ ਬੜਾ ਠੀਕ ਹੈ, ਟੈਨਸ਼ਨ ਤਾਂ ਲੈਣਾ ਹੀ ਨਹੀਂ ਚਾਹੀਦਾ
अभी खाता पीता आराम से आपके साथ जरूर बात करता हूँ, कल मेरा कुछ हो जाएगा तब कल मैं तो गया।
ਨਾ। ਨਾ ਠੀਕ ਹੈ, ਟੈਨਸ਼ਨ ਨਾ ਲਓ, ਹਮ ਨੇ ਪਤਾ ਨਹੀਂ ਕਿੰਨੇ ਕੁ ਦੇਣੇ ਆ।
हाँ हाँ टेंशन ले क्या होगा।
ਟੈਨਸ਼ਨ ਕਾਹਤੋਂ ਲੈਣੀ ਹੈ?
हाँ
ਓ ਟੈਨਸ਼ਨ ਕਾਹਤੋਂ ਲੈਣੀ ਹੈ? ਜ਼ਿੰਦਗੀ 'ਚ ਆਨੰਦ ਲਓ, ਕੰਮ ਕਰੋ ਬਸ
सौ साल के बाद तो जिंदगी मिलता है मनुष्य का, सौ
ਬਸ।
बस बस,
साल जी लूँ बढ़िया से मस्ती पी खा के, उसका जिंदगी मिलता है कि नहीं मिलता है रब जाने ऊपर वाला।
ਹਾਂ
जाग जा रहे हिंदुओं, जाग जाओ।
जाग जाओ जाग जाओ हिंदू, जाग जाओ। सही ना बापू? हाँ ठीक ना है बापू।
ਗੱਲ ਠੀਕ ਆ ਤੁਹਾਡੀ। ਜੇ ਤੁਸੀਂ ਮੇਰੀ ਗੱਲ ਸੁਣ ਲਾ, ਦਿਹਾੜੀ ਦਾ ਦਸ ਹਜ਼ਾਰ ਰੁਪਇਆ ਕਮਾਉਂਦੇ ਤੁਸੀਂ, ਮੈਂ ਕਹਿੰਦਾ ਮੰਨ ਕੇ ਚੱਲ ਵੀ ਚਾਰ ਹਜ਼ਾਰ ਤਾਂ ਖਾਂਦੇ ਹੀ ਆ।
हाँ हाँ बापू
ਖਾਂਦੇ ਆ ਲੰਬੜ, ਖਾਂਦੇ ਆ।
खाएंगे बापू, खाएंगे तब ना गाना चलाता है।
ਹਾਂ ਪੱਕੀ ਗੱਲ ਹੈ ਨਾ। ਠੀਕ ਆ, ਨਾ ਠੀਕ ਹੈ, ਬਾਹਰ ਠੀਕ ਆ, ਠੀਕ ਆ, ਚੰਗਾ।
जाग जाओ हिंदू, जाग जाओ
ਖਿੱਚ ਕੇ ਰੱਖੋ ਕੰਮ ਬਸ, ਖਿੱਚ ਕੇ ਰੱਖੋ।
राम खींच के बापू।
ਹੁਣ ਵੀਹ ਤਰੀਕ ਸਹੀ ਅਸੀਂ ਨਹੀਂ ਛੇੜਦੇ ਤੁਹਾਨੂੰ, ਠੀਕ ਹੈ?
बापू होली के दिन चलेगा बकरा का पार्टी होली में, फिर जाग जाओ हिंदू,
ਹਾਂ ਚਲਾਈ ਜਾਓ ਬਾਈ, ਜਿਹੜੀ ਚਲਾਉਣੀ ਹੈ ਤੁਹਾਡੇ ਥੋੜਾ ਰਾਜ ਆ ਹੁਣ।
जाग जाओ हिंदू।
ਜਾਗ ਜਾਓ, ਜਾਗ ਜਾਓ। ਆ ਦੇਖ ਇੱਧਰ।
बोलो बोला माँ, बोलो ना, बाहर हो वीडियो जाग जाओ हिंदू।
तू बोलू ना कुछ।
ਜਾ ਪੀਣ ਦੇ ਹਲੇ, ਹਲੇ ਜਾ ਪੀਣ ਦੇ ਹਲੇ।
हाँ
ਠੰਡ ਵੀ ਬਹੁਤ ਆ ਯਾਰ। ਦੇ ਕੱਲ ਧੁੱਪ ਨਿਕਲੀ ਹੈ, ਅੱਜ ਧੁੱਪ ਨਹੀਂ ਨਿਕਲੇਗਾ, ਨਹੀਂ ਨਿਕਲੇਗਾ।
ना निकलेगा बापू, मी दशा मी दशा हुआ है ना तेज।
पच्चीस तारीख के बाद मौसम साफ हो जाएगा।
ਬਸ ਤੁਹਾਨੂੰ ਅਸੀਂ ਨੇ ਪੱਚੀ ਮੰਨ ਕੇ ਚੱਲ, ਬਸ ਤੁਹਾਤੇ ਹੁਣ ਪੱਚੀ ਤਰੀਕ ਤੇ ਬਾਅਦ ਇਹ ਗੰਨਾ ਕਢਾਉਣਾ ਅਸੀਂ।
अब बीजर में आ गया अपना बापू, बीजर में आ गया।
ਹਾਂ ਬੀਜੜ ਆ ਗਿਆ, ਨਾਲੇ ਵਿਆਹ ਦੇਖ ਲਈ ਅਸੀਂ ਹੁਣ ਵਿਹਲੇ ਜੇ ਹੋਏ ਨਾ, ਤਾਂ ਹੀ ਸਾਨੂੰ ਕਹਿੰਦੇ ਸਾਡੀ ਆਪ ਪਾਰਟੀ ਭੇਜ ਦਿਓ ਇੱਕ, ਠੀਕ ਨਹੀਂ ਗੱਲ?
हाँ कथी खाबू बोलू ना वीडियो पर, मोबाइल पर बापू के।
ਇਹ ਕਿੱਥੇ ਬੋਲੂ, ਇਹਦਾ ਠੰਡਾ ਹੋਇਆ ਪਿਆ ਹੁਣ।
आई कथी खाबू, बर्फी खाबू कि मिठाई खाबू कि लड्डू खाबू?
ਇਹਦੇ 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 ਮੰਗਣਾ ਨਾ।
हाँ हाँ
ਹੈਲੋ ਮਾਮੂ, ਜਿੱਕਣੇ ਬੈਠਾ ਨਾ ਹੁਣ, ਇਹਦੇ ਮੰਗਣਾ ਉੱਥੇ ਬੰਗਲੇ ਬੈਠੇ ਐਂ ਗਰਦਨ ਵਿੱਚ ਕਸੋਈ ਐਂ ਬੈਠੇ ਸਾਲੇ ਮਾਂ ਗਰਦਨਾਂ ਕਿੱਥੇ ਗਈਆਂ ਇਹਨਾਂ ਦੀਆਂ, ਵਿੱਚ ਕਸੋਈ ਬੈਠੇ ਗਰਦਨਾਂ ਠੰਡ 'ਚ।
हाँ हाँ बोलू सीधे। हाँ बकरा बकरा दिया बापू, ये बोलबे नहीं करता भोला बाबा। आई कथी खाबू, मिठाई खाबू कि बर्फी खाबू?
बापू रात ज्यादा पी लिया था, निशा लग गया है,
ਲੈ ਫਿਰ ਘੱਟ ਪੀਏ ਕਰੋ,
<laughs> तोर ये वीडियो वायरल हो।
आज दवाई लेके आएंगे आज।
ਘੱਟ ਪੀ ਲੈ ਕਰੋ।
अब बापू मैं बोतल खाली कर,
ਜੇ ਘਰਦਿਆਂ ਨੇ ਦੇਖ ਲਿਆ ਤਾਂ ਉਹਨਾਂ ਨੇ ਕਹਿਣਾ ਤੁਹਾਡੇ ਘਰਦਿਆਂ ਨੇ ਜੇ ਵੀਡੀਓ ਦੇਖ ਲਿਆ, ਉਹਨਾਂ ਨੇ ਕਹਿਣਾ ਸਾਲੇ ਪੀਣੇ ਵਾਲੇ ਹੀ ਆ ਸਾਰੇ ਇਹ।
हाँ अब मैं बोतल पी जाता हूँ तभी मेरा नशा नहीं लगता है।
ਹਾਂ
मैं कला था अंदर मेरा एलर्जी बहुत ज्यादा है।
ਉਹ ਫਿਰ ਆਏ ਤਾਂ ਕੰਮ ਤਾਂ ਕਰਦਾ ਸਵੇਰੇ ਉੱਠ ਕੇ, ਜਿਹੜਾ ਦਾਰੂ ਤਾਂ ਉਸਕੀ ਮਾੜੀ ਹੈ, ਜੋ ਬੰਦਾ ਪੀ ਕੇ ਸਵੇਰੇ ਉੱਠਣਾ ਹੀ ਨਹੀਂ, ਦੋ ਤਿੰਨ ਦਿਨ ਉੱਠਣਾ ਹੀ ਨਹੀਂ।
हाँ, काम करता हूँ। हाँ, उसका मारा जाता है।
ਹੁਣ ਤੁਸੀਂ ਤਾਂ ਰਾਤ ਪੀਤਾ ਜਿੰਨਾ ਕੁ ਪੀਤਾ ਆਪਣਾ ਹਿਸਾਬ ਦਾ, ਉਹਦੇ ਬਾਅਦ ਆਪਣੇ ਕੰਮ ਪਰ ਤਾਂ ਲੱਗੇ ਵੀ ਛੇ ਵਜੇ ਦੇ ਆਏ ਵੇ ਤੁਸੀਂ, ਛੇ ਵਜੇ ਆ ਗਏ ਤੁਸੀਂ ਉਰੇ, ਜਾਂ ਥੋੜਾ ਫੋਨ ਆਇਆ ਮੈਨੂੰ ਫੇਰ।
हाँ, काम पर बढ़िया से भाई बढ़िया चिल रहा बढ़िया। हाँ जी, हाँ
ਚੱਲ ਠੀਕ ਆ, ਦੇਖਾ ਫੋਨ ਕਿਹਦਾ ਹੁੰਦਾ।
ठीक है बापू।
ਲੋ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਲੱਗ ਪਿਆ ਭਾਈ ਪਲਟੀ ਮਾਰਨ। ਕੱਲ ਲੱਦੀ ਦੀ ਇਹਨਾਂ ਨੇ ਚਾਰ ਸੌ ਸੱਤਰ ਭਰੀ, ਇੱਕ ਸੌ ਸੱਤਰ ਇੱਕ ਸੌ ਸੱਤਰ ਕ ਭਰੀ ਅੱਜ ਹੋਈ ਆ, ਇੱਕ ਸੌ ਸੱਠ ਸੱਤਰ ਭਰੀ ਹੋਈ ਅੱਜ।
ਖੋਲ ਦੇ ਹੁਣ ਧੁੱਪ ਨਿਕਲਿਆ ਜੀ ਹੈ ਬਥੇਰੀ ਹੈ ਜਿਹੜੀ ਹੈਗੀ ਆ। ਲਿਆ ਚੱਕ ਚੱਕ ਲਿਆ
ਜੇ ਇੱਕ ਸੌ ਸੱਠ ਭਰੀ ਦਾ ਕਿੰਨਾ ਹੋਊਗਾ? ਸੱਠ ਕੁਇੰਟਲ ਗੰਨਾ ਹੋਊਗਾ।
ਸੱਠ ਆਰਾਮ ਨਾਲ ਹੋਊਗਾ ਨਾ, ਆਰਾਮ ਥੋੜਾ ਵੱਧ ਹੋਊਗਾ, ਸੱਠ ਤੇ ਵੱਧ ਹੋਊਗਾ ਯਾਰ, ਜੇ ਇੱਕ ਸੌ ਸੱਤਰ ਭਰੀ ਹੈ ਇਹ ਤਾਂ ਵੱਧ ਹੋਊਗਾ, ਸੱਠ ਤੇ ਵੱਧ ਹੈ।
ਸਾਲਾ ਗੰਨਾ ਖਾਦਾ ਹੋਇਆ ਵੀ ਥੋੜਾ ਜਿਹਾ ਇੱਧਰ ਲੰਡਾ ਜਿਹਾ ਗੰਨਾ ਇਹਦਾ। ਹੂੰ
ਹੁਣ ਦੇਖੀ ਤੇਰੇ ਸਾਹਮਣੇ ਦੋ ਟਰੇਲੇ ਹੋ ਜਾਣੇ ਇਹ ਖੜੀ ਕਰਕੇ ਭਰੀ।
ਹੂੰ
ਫੇਰ
ਆਹੋ ਜਿਹੜੇ ਹੋਏ।
ਧੁੱਪਾ ਬਹੁਤ ਸੋਹਣੀ ਨਿਕਲਦੀ, ਫੇਰ ਲੱਗੇ ਬੱਦਲ ਜਿਹੇ ਆਉਣ।
ਮੌਸਮ ਸਾਫ ਤਾਂ ਅੱਜ ਦਾ।
ਅੱਜ ਹੁਣ ਸਾਫ਼ ਤਾਂ ਮੌਸਮ, ਧੁੰਦ ਤਾਂ ਬਥੇਰੀ ਤੀ ਸਵੇਰੋਂ, ਸਵੇਰੇ ਧੁੰਦ ਜਾਤੀ ਆ, ਮੈਂ ਇਹਨੇ ਚਾਹ ਦੇਣਾ ਆ ਜਿਹੜੀ ਸੂਰਜ ਅੱਜ ਬਾਰਾਂ ਵਜੇ ਨਿਕਲਿਆ ਆ।
ਹੂੰ ਆਹ ਜੌਂਡੀ ਟਰੈਕਟਰ ਦੀ ਟੌਰ ਦੇ ਲੱਬੇਟ ਲੱਗੇ ਹੋਏ।
ਹਾਂ ਲੈ ਹੋਰ
ਜਿਹੜੀ ਭਾਈ ਜਿਹੜੀ ਫੁੱਫੜੀ ਵਾਲਾ ਟਰੈਕਟਰ ਇਹ ਆਪਣੇ ਕੋਲੇ ਖੜਾ ਹਲੇ।
ਛੱਡ ਕੇ ਆਉਂਗੇ ਹੁਣ ਨਵਾਂ ਲਿਆ ਕੇ।
ਉਹਦਾ ਕਹਿੰਦਾ ਟਰਾਲਾ ਵੀ ਲੈ ਜਾਵਾਂ, ਟਰਾਲੇ ਦੀ ਨਹੀਂ ਲੋੜ ਹੈਗੀ।
ਪਹਿਲੇ ਦੀ ਗੱਲ ਹੈ, ਸਰਦਾ ਆਪਣਾ ਠੀਕ ਨਹੀਂ ਗੱਲ ਸਰਦਾ ਹੈ।
ਟਰੈਕਟਰ ਵੀ ਚੱਲ ਆ ਭਰੀਆਂ ਲਿਜਾਣੀਆਂ ਪੈਂਦੀਆਂ ਤਾਂ ਇੱਕ ਜਵੀ ਨੂੰ ਲੈ ਤੇ ਜਵੀ ਦਾ ਤਾਂ ਐਤਕੀ ਬੇੜਾ ਹੀ ਗਰਕ ਹੋ ਗਿਆ, ਉਹਦਾ ਫਰੀ ਵਢਾਈ ਆ ਹੁਣ।
ਵਧੀਆ ਵੱਢ ਹੋ ਜਵੇ ਉਹ ਵੀ, ਜੇ ਮੀਂਹ ਮੂੰਹ ਪੈ ਗਿਆ ਫਿਰ ਗਲੇ ਜਾਣਾ ਉਹਨੇ, ਨਾ ਟਰੈਕਟਰ ਚੱਲਣਾ ਨਾ ਉਹਨੇ ਬੱਤ ਆਉਣ ਦੇਣਾ ਥੱਲੇ।
ਹੈਂ ਜਵੀ ਦਾ ਭਾਈ ਬਹੁਤ ਮਾੜਾ ਹਾਲ ਹੈ। ਗਾਹਾਂ ਨੂੰ ਕੰਨਾਂ ਨੂੰ ਹੱਥ ਲਾ ਲੈ, ਜਵੀ ਨਹੀਂ ਬੀਜਣੀ ਬਸ।
ਹਾਂ ਗੋਭੀ ਸਰੋਂ ਬੀਜ ਕੇ, ਗੋਭੀ ਸਰੋਂ ਬੀਜੀ ਬੀਜੇ ਹੈ ਨਾ ਪਹਿਲਾਂ।
ਗੋਭੀ ਸਰੋਂ ਵਾਲਾ ਵੀ ਕੁਛ ਨਹੀਂ ਹੈਗਾ।
ਹਾਂ ਉਹ ਆਹ ਲੋਟ ਆਈ ਦਾ ਕੰਮ ਸੱਨਵੇਂ ਛੱਡ ਦੇ ਉਹਨਾਂ ਦੁੱਗਣਾ ਗੰਨਾ ਆ ਜਾਂਦਾ ਹੈ ਕਿ ਨਹੀਂ, ਗੰਨਾ ਗੁੰਨਾ ਜ਼ਿਆਦਾ ਨਿਕਲਿਆ ਹੁੰਦਾ, ਫਸਲ ਵੀ ਮਰਦੀ ਆ।
ਹਾਂ ਇਹਦਾ ਖੇਤ ਸੰਨਵੇਂ ਛੱਡੇ ਬਸ, ਬਸ ਗੰਨਾ ਨਿਕਲੇ ਆਉਂਦਾ ਤੇਰਾ। ਜਿੰਨਾ ਹੀ ਲਾਲਚ ਕਰਦੇ ਉਨੀ ਫਸਲ ਵੀ ਮਰਦੀ ਆ।
ਹੁਣ ਖਾਲੀ ਖੇਤ ਪਿਆ ਵਾ ਉਹਨੇ ਬਿਸਮਣਾ ਐਨ ਵਿਹਲਾ ਖੜਾ ਰਿਹਾ ਵਾ ਖੇਤ ਹੈ।
ਉਹਦੇ 'ਚ ਗੰਨਾ ਵੀ ਦੇਖੀ ਕਿਹੋ ਜਿਹਾ ਹੋਣਾ ਦਾ, ਜੇ ਖਾ ਜੇ ਖਾਲੀ ਪਏ ਹੁੰਦੇ ਕਿੰਨਾ ਬਹੁਤ ਟੌਪ ਦਾ ਹੋਣਾ ਦਾ।
ਹੋਰ
ਹੁਣ ਜਵੀ ਨੂੰ ਵੀ ਜ਼ੋਰ ਲੱਗਿਆ ਹੀ ਆ ਜ਼ਮੀਨ ਦਾ ਅਕਸਰ ਨੂੰ।
ਤਾਂ ਲੱਗਦਾ ਹੀ ਆ ਯਾਰ, ਜ਼ੋਰ ਤਾਂ ਲੱਗਦਾ ਹੀ ਆ, ਜੇ ਲੋਟ ਆਏ ਨਾ ਫਿਰ ਠੀਕ ਤਾਂ, ਹੁਣ ਆਪਣਾ ਜਾਂ ਰੇਟ ਨਹੀਂ ਉਹ ਠੀਕ ਨਹੀਂ ਹੈਗੀ।
ਹੂੰ ਫਿਰ ਤਾਂ ਪੈਸੇ ਵੀ ਬਣ ਜਾਣੇ ਤੇ ਚੱਲ, ਹੁਣ ਤਾਂ ਫਰੀ ਨੂੰ ਵੀ ਨਹੀਂ ਪੁੱਛਦਾ ਕੋਈ, ਇਹੋ ਜਿਹੇ ਹਾਲ ਹੋਏ ਹੋਏ ਆ।
ਹਾਂ ਆਹ ਤਾਂ ਹੁਣ ਇਹਨਾਂ ਗੰਨਿਆਂ ਦੀ ਕਵਾਤੀ ਆ ਜਾਣੀ ਸਾਲੀ ਸੂਰ ਨਾਲ, ਇਹਨਾਂ ਨੂੰ ਪੀੜਨਾ ਪੂਰਾ ਪਚਾਸੀ ਨਾਲ, ਪਚਾਸੀ ਇਹਨਾਂ ਦਾ ਇਹ ਪੀੜਨਾ ਇਹਨੇ।
ਇਹ ਪੀੜ ਦੇਣਾ ਇਹਨੇ ਹੁਣ ਆਪਣਾ ਤਾਂ ਪੀੜ ਲਿਆ ਜਿਹੜਾ ਪੀੜਨਾ ਦਾ।
ਇਹਦੇ ਇੱਕ ਚੱਕਰ ਹੈਗਾ, ਇਹਦੇ ਖਾਲੀ ਆ, ਆਹ ਵਾਲੀ ਰੱਸੀ ਲਾ ਲੈਣੀ ਇਹਦੇ।
ਉਹ ਰੱਸੀ ਨੇ ਕੁਝ ਨਹੀਂ ਕਰਨਾ ਸੂਰ ਨੂੰ,
ਹਾਂ ਇਹਨੂੰ ਨਹੀਂ ਪੀੜਦਾ ਸਾਲਾ ਲੱਕੜ ਜੇ ਨੂੰ।
ਇਹਨੂੰ ਕਾ ਪੀੜਨਾ, ਇਹ 'ਚ ਹੈ ਕਿਆ ਪੀੜਨੇ ਨੂੰ।
ਹਾਂ ਪਚਾਸੀ ਨੂੰ ਜੀ ਪਾ ਕੇ ਮੁੜੂਗਾ ਹੁਣ, ਕਿਉਂਕਿ ਸਮਝ ਜਾ ਜਾਤ ਬਹੁਤ ਆ ਸਮਝਦਾਰ ਆ।
ਚਾਸੀ ਪੋਲਾ ਹੁੰਦਾ।
ਉੱਥੇ ਤੈਨੂੰ ਦੱਸਦਾ ਉਦੋਂ ਇੱਥੇ ਵੜਦੇ ਤੇ ਉੱਥੇ ਆਹ ਜਿੱਥੇ ਭਰੀ ਪਈ ਨਾ ਸਾਲਾ ਕੋਤਾ ਬਣਾ ਕੇ ਤਾਜ਼ਾ ਬੈਠਾ ਮੈਂ ਐਨ ਤਾਜ਼ਾ ਹੀ ਐਨ ਮਿੱਟੀ ਪੱਟ ਕੇ ਬੈਠਾ ਤਾ ਵਿੱਚ ਤੇ ਨੱਠਿਆ ਮੂੰਹ ਤੇ ਜਦ।
ਹੂੰ ਹੂੰ
ਹਾਂ ਕਣਕ ਤਾਂ ਠੀਕ ਹੈ ਯਾਰ, ਦੇਖਦਾ ਸੀ ਜੰਮੇ ਪੂਰੀ ਹੈ ਨਾ,
ਹੂੰ, ਕਣਕ ਤਾਂ ਠੀਕ ਆ।
ਪਰ ਨੜੀ ਆ ਗਿਆ ਹੋਰ ਵੀ ਪੱਟੀ ਜਾਂਦੀ ਹੈ ਇਹਨੂੰ।
ਆ ਸੂਰ ਨੇ ਵੀ ਪੱਟਿਆ ਬਾਰਾਂ, ਉਹਦੇ ਲੈਣਾ ਫੋਲੀਆਂ ਹੋਈਆਂ।
ਕਿਹੜਾ ਇੱਥੇ ਖੋਲ ਗਿਆ ਮੈਂ ਇਹਨੂੰ ਮਿਲਦਾ ਕੁਛ ਨਹੀਂ ਹੈਗਾ, ਇਹਨੂੰ ਮਿਲਦਾ ਬੋਲਦਾ ਕੁਛ ਨਹੀਂ, ਬੁੱਥੀ ਬਣਾ ਕੇ ਜਾਈ ਜਾਂਦਾ ਸਾਲਾ ਨਾਸਾਂ ਜੀਆਂ ਮੁੱਕ ਨੂੰ ਜਾਈ ਜਾਂਦਾ ਵਾ ਉਹਦੇ ਮੁੱਕ ਨੂੰ ਜਾਈ ਜਾਂਦਾ।
ਹੂੰ ਹੂੰ
ਹੁਣ ਤੂੰ ਮਿਲਦਾ ਮਿਲਦਾ ਸਾਲਾ ਆਹ ਪੱਟਿਆ ਵਾ ਸਾਲਾ ਨਾ ਅੱਸੀ ਲੱਗਦਾ ਵਾ, ਆਹ ਪੱਟਿਆ ਪਿਆ।
ਆ ਮੈਨੂੰ ਅਠੱਤੀ ਲੱਗਦਾ ਸਾਲਾ। ਹੂੰ ਹੂੰ
ਹੁਣ ਲੇਜ਼ਰ ਕਰਨੇ ਪੈਣੇ ਤੁਹਾਨੂੰ ਸਾਰੇ ਖੇਤਾਂ ਨਾਲੇ ਪੈਣਾ, ਇਹਦੇ ਸਾਈਡਾਂ ਉੱਚੀਆਂ ਹੋ ਗਈਆਂ।
ਇਹ ਤਾਂ ਹੋਣੀ ਆ ਪਰ ਆ ਹੁਣ ਪੱਟਿਆ ਵਾ ਸੱਜਰਾ
ਉਹ ਸਾਲਾ ਸੱਜਰਾ ਪੱਟਾ ਹਾਂ ਹਨਾ,
ਹੈ। ਹੂੰ
ਸੱਜਰਾ ਜਾਈਏ। ਹਾਂ
ਹੂੰ ਆਹ ਦੇ ਲੈਣਾ ਸੱਜਰੀਆਂ
ਹੂੰ ਹੁਣ ਕਿਆ ਡੋਲਦਾ ਸਾਲਾ ਵਿੱਚ ਹੀ
ਹੋਰ ਆ ਪੱਟਦੀਆਂ ਸੱਜਰੀਆਂ ਹੈਂ।
ਮੈਂ ਲਹੂ ਪੀਤਾ ਪਿਆ ਇਹਦੇ ਹੁਣ ਗੁੱਲੀ ਨੰਦਾ ਤਾਂ ਨਹੀਂ ਹੋਣਾ, ਇਹ ਮੈਂ ਹੋਣਾ ਚੌੜਾ ਪੱਤੇ ਵਾਲਾ ਹੈਨਾ, ਸੈਂਜੀ ਸੂੰਜੀ ਇਹੋ ਜਿਹਾ ਸਮਾਨ ਹੋਊਗਾ।
ਕਣਕ ਤਾਂ ਵਧੀਆ ਜੰਮੀ ਵੀ ਹੋਣੀ ਆ। ਹੂੰ ਉਹਦਾ ਸਪਰੇਅ ਕਰ ਦੂੰਗੇ, ਉਹ ਵੀ ਨਹੀਂ ਹੋਣਾ ਹੈਗਾ, ਖਤਮ ਤੱਕ ਕਰਿਆ ਵਾ ਸਾਰਾ ਕੁਝ ਵਿੱਚ ਹੀ ਤੇ
ਜੰਮੂਗੀ ਤੇ ਉਹ ਤਾਂ ਚੌੜਾ ਚੌੜਾ ਪੱਤਾ ਜੰਮੂਗਾ।
ਪਾਣੀ ਤੇ ਜੰਮੂਗਾ।
ਹਾਂ ਕਣਕ ਵਧੀਆ ਜੰਮੀ ਆ, ਬੀਜ ਵੀ ਠੀਕ ਪਿਆ ਪਿਆ ਹੈਨਾ, ਬੀਜ ਵੀ ਠੀਕ ਪਿਆ ਪਿਆ। ਭਾਲਾ ਕਿਉਂ ਨਹੀਂ ਮਿੱਤਰ ਆਉਣੇ ਦੀ ਸੂਰ ਸੂਰ ਪੈਰ ਚਾਲ ਬਹੁਤ ਆ ਉਹਦੇ, ਗੰਨਾ ਜ਼ਿਆਦਾ ਕਰਕੇ ਹੋਈ ਆ ਇਹ ਉਰੇ।
ਹੂੰ ਹੂੰ ਗਾਹਾਂ ਨੂੰ ਹੋਸ ਵੀ ਨਹੀਂ, ਉਰੇ ਗੰਨਾ ਹੀ ਨਹੀਂ, ਗਾਹਾਂ ਨੂੰ ਆਉਣਾ ਹੀ ਨਹੀਂ ਜਾਨਵਰ।
ਹਾਂ
ਆ ਵੀ ਇਹਨਾਂ ਦਾ ਵੀ ਖਤਮ ਹੈ ਗੰਨਾ ਉਰੇ।
ਠੀਕ ਆ, ਆਹੋ ਆ ਇੱਕ ਹੁਣ ਗੰਨਾ ਹੈ ਨਹੀਂ
ਆਹਾ ਹੂੰ
ਆਪਣਾ ਹੀ ਦੇਖੂਗੇ ਗਾਹਾਂ ਨੂੰ ਫੇਰ।
ਹੂੰ ਹੋਰ
ਹਾਂ ਉਰੇ ਬੈਠਾ ਦੇਖੋ, ਉਰੇ ਆ ਆਹ ਕੋਤਾ ਬਣਾਇਆ, ਆਹ ਕੋਤਾ ਬਣਾਇਆ ਬਤਾ।
ਹੂੰ
ਉਰੇ ਬੈਠਾ ਤਾ, ਇੱਥੇ ਬੈਠਾ ਤਾ ਆਰਾਮ ਨਾਲ, ਸਾਰਾ ਭੱਜੇ ਨੂੰ ਸਿੱਟਤਾ ਵਿੱਚ ਆਹ ਉਰੇ ਬੈਠਾ ਤਾ, ਐਨ ਜਗ੍ਹਾ ਪੱਟ ਕੇ ਬੈਠਾ ਤਾ, ਮੌਜ ਨਾਲ ਘੋੜਾ ਬਣਾ ਕੇ ਆਏ।
ਦੇ ਜੋ ਭੱਜਿਆ ਜਿੱਦਣ
ਇੱਧਰ ਭੱਜਿਆ, ਉਰੇ ਤੇ ਭੱਜਿਆ, ਉਰੇ ਵੜਦਾ ਤਾਂ ਭਈਆ ਯਾਰ, ਫੇਰ ਨੱਠਿਆ ਵਾਲਾ ਮੂਹਰੇ ਤੇ ਦਾਤ ਕੇ ਜੱਟ ਨੰਦਾ ਬਗਾਨਾ।
ਸਾਲੇ ਤੇ ਜੜਦਾ ਦਾ ਦਾਤ। ਹੂੰ
ਹੂੰ ਜਾਂ ਕੋਲ ਆ ਗਿਆ ਫੇਰ ਨੱਠਿਆ ਵਾਲਾ।
ਤੂੰ ਸ਼ੁਕਰ ਕਰ ਪਿਆ ਨਹੀਂ ਉਹਦੇ ਉੱਪਰ।
ਜੇ ਬਚਿਆ ਨਹੀਂ ਹੁੰਦੀ ਫੇਰ ਪੈਣੀ ਸੀ, ਜੇ ਬਚਿਆ ਵਾਲੀ ਤਾਂ ਸੂਰਤ ਆ ਇਹ, ਜੇ ਬਚਿਆ ਨਹੀਂ ਸੂਰੀ ਬੈਠੀ ਹੁੰਦੀ ਉਰੇ ਫੇਰ ਪੈਂਦੀ ਆ ਉਹ, ਫੇਰ ਨਹੀਂ ਹੁਣ ਸਾਲੀ ਅੜਦੀ ਆ ਉਹ ਤਾਂ ਫਿਰ।
ਹੂੰ ਫੇ ਪੈ ਜਾਣਾ ਤਾਂ।
ਇਹ ਮੇਰੇ ਬੱਚਿਆਂ ਨੂੰ ਕਹੂੰਗੇ ਕੁਛ, ਇਹ ਉਹ ਅੜਦੀ ਆ।
ਹੂੰ
ਉੱਥੇ ਟੋਪੀਆਂ ਪਈਆਂ ਚੱਕ ਲਿਆ, ਇਹ ਚੱਕ ਕੇ ਲਿਆਵਾਂਗਾ ਹਨਾ।
ਹੂੰ
ਚੱਲ ਲੱਗਦੇ ਲੱਗੇ ਲੱਦਣ ਹੁਣ ਇਹਦੇ ਚ ਲਾਂਦੇ ਮੈਂ ਦੋ ਗੇੜੇ ਜਿੰਦੇ ਤੁਸੀਂ ਹੁਣ ਆਗੂ ਬੰਨਣੇ ਆ।
ਲੱਦਣੇ ਵੀ ਆਉਂਦਾ ਲਦਾਉਣ ਉਹ ਪ੍ਰਗਟ।
ਕੌਣ ਲੈ ਦੋ ਬੰਦੇ ਉਰੇ ਹੈਗੇ ਆ, ਉਹਨਾਂ ਲੱਦ ਦੇਣੇ।
ਆਹੋ।
ਇਹ ਜਿੰਨੇ ਨੂੰ ਮੈਂ ਕਿਹਾ ਤੁਸੀਂ ਆ ਗਿਆ ਆਹ ਟਰੇਲਾ ਉੱਥੇ ਖਾਲੀ ਕਰਨਾ ਹੈ, ਐਨੇ ਨੂੰ ਦੂਆ ਭਰਨ ਆਏ, ਚਾਰ ਬੰਦੇ ਭੇਜ ਦਿਓ ਉੱਥੇ ਨੂੰ, ਬਾਕੀ ਉਰੇ ਘੜੀ ਜਾਓ, ਨਾਲੇ ਆਗ ਲੱਦ ਦੋ ਬੰਨ ਕੇ।
ਹੂੰ ਬਸ।
ਠੀਕ ਨਹੀਂ ਗੱਲ?
ਹੂੰ ਹੂੰ ਹੂੰ
ਹੋਰ ਕਿਆ ਤਾਂ ਜਾਣਾ ਰੋਪੜ ਹੁਣ ਜਾਇਆ ਫਿਰ ਤੂੰ ਵੀ।
ਆ ਜਾਣਾ ਮੈਂ, ਬਸ ਮੋਟਰਸਾਈਕਲ ਲਈ ਚੱਲਿਆ ਮੈਂ।
ਚਲੋ ਚਲੋ, ਇਹ ਵੀ ਢਿੱਲੇ ਜਿਹੇ ਹੋਏ ਪਏ ਆ ਹੁਣ ਥੋੜੇ ਜਿਹੇ ਅੱਜ, ਪਤਾ ਨਹੀਂ ਕਾਹਤੇ
ਦੋ ਪਾਰਟੀਆਂ ਬਣ ਗਈਆਂ ਅੱਜ।
ਅੱਜ ਦੋ ਬਣ ਗਏ ਨਾ, ਜੀ ਨਹੀਂ ਲੱਗਦਾ ਕੱਲੇ ਕੱਲੇ ਹੁੰਦਾ ਨਾ, ਤਾਂ ਇਕੱਠੇ ਹੀ ਹੁੰਦੇ ਤਾਂ ਥੋੜਾ ਖੋਰੂ ਪੜਦੇ ਆ।
ਹੂੰ ਬਲਾਦਣ ਇਹਨਾਂ ਨੇ ਹੁਣ ਛਿੱਲਤਾ।
ਪਰ ਜੀ ਕਿਆ ਹੁਣ ਮੇਰੀ ਗੱਲ ਸੁਣ ਲੈ, ਇਹਨਾਂ ਨੇ ਇੱਕ ਸੌ ਸੱਤਰ ਭਰੀ ਕਰਤੀ, ਸੌ ਕੁਆਂਟਲ ਤੇ ਛੇ ਨਾ ਕਰੇ ਦਿੱਤੀ ਫਿਰ ਵੀ ਹੋ ਸ਼ਾਮ ਤੇ ਛੇ ਸੌ ਲੱਦ ਦੇਣਾ ਤੇ ਇਹਨਾਂ ਨੇ ਇੱਕ ਸੌ ਦਸ।
ਹੂੰ ਸ਼ਾਮ ਤੱਕ ਲੱਦਣਗੇ। ਹੂੰ
ਠੀਕ ਆ
ਟਾਇਰ ਨਵੇਂ ਪੈ ਪਾ ਬੀਕੇਡੀ ਦੇ
ਟਾਇਰ ਪਵਾਤੇ ਭਾਈ ਨਵੇਂ। ਹਾਂ, ਖਿੱਚਦਾ ਕੰਮ ਭਵੀਰੀ ਭਵੀਰੀ ਨੂੰ ਪਵਾਤੇ ਟਾਇਰ।
ਤੇਰਾਂ ਤੇਰਾਂ ਛੇ ਦੇ ਹੈ, ਤੇਰਾਂ ਛੇ ਅਠਾਈ ਰੇਡੀਅਲ ਹੈ।
ਤੇਰਾਂ ਦੇ ਰੇਡੀਅਲ ਪਵਾਤੇ ਅੱਗੇ,
ਹਾਂ,
ਤੇਰਾਂ ਦੇ ਰੇਡੀਅਲ ਪਵਾਤੇ, ਚੌਦਾਂ ਦੇ ਪਾ ਕੇ ਰੱਖੇ ਵੇ ਤੇ ਆਪਣੇ ਪਹਿਲਾਂ ਘਸੇ ਜੇ
ਹਾਂ
ਚੱਲ ਹੁਣ
ਉਹ ਫਿਰ ਜੇ ਚੌਦਾਂ ਦੇ ਨਵੇਂ ਪਾਉਣੇ ਉੱਪਰ ਫਸਦੇ ਆ, ਉਹਨਾਂ ਨੂੰ ਆਉਂਦੇ ਪਿੱਛੇ ਦੇ ਤੇਰਾਂ ਦੀ ਹੈ ਨਾ।
ਅੱਛਾ, ਹੂੰ ਨਾਲ ਦੇ ਚਾਹੀਦੇ ਟਾਇਰ ਤਾਂ,
ਚਾਰੇ ਨਵੇਂ ਹੋ ਗਏ,
ਹਾਂ, ਚੌਕੜੀ ਲੱਗ ਗਿਆ ਹੁਣ ਤਾਂ ਮੌਜ ਹੈ,
ਹੁਣ ਚੌਕੜੀ ਲੱਗ ਗਿਆ ਸਭ ਦਾ ਹੈ।
ਜ਼ੋਰ ਨਹੀਂ ਜੇ ਮਾਰਦਾ ਨਾਲ ਦੇ ਜੇ, ਉਹ ਨਾਲ ਦਾ ਮੈਂ ਠੀਕ ਰਹਿੰਦਾ ਬੰਦਾ।
ਲੈ ਉਹ ਤੋਰਾ ਬਾਜਣਾ ਦੇਖੀ ਕਿੰਨਾ ਇਹਦਾ
ਫਰਕ ਪੈ ਗਿਆ
ਹੂੰ
ਬਹੁਤ ਫਰਕ ਪੈਂਦਾ। ਅਠਾਈ ਮੈਂ ਤੋਰੇ ਚ ਬਾਈ ਨੂੰ
ਆਗ ਆਗ ਚੱਕਰੇ ਆਗ
ਬਾਈ ਦਾ ਫਰਕ ਪਊ।
ਆਗ ਬੰਨਣ ਲੱਗੇ ਪਏ ਆ ਹੁਣ।
ਆਗ ਬਣਾਏ ਬੰਦੇ ਬੰਨਤੇ ਸਾਰੀ ਇਹਨਾਂ ਨੇ,
ਗੈਲ ਦੀ ਗੈਲ ਕੁਛ ਰਾਤ ਬੰਨੇ ਇਹਨਾਂ ਨੇ, ਕੁਛ ਰਾਤ ਬੰਨ ਗਏ ਤੇ
ਪਰਚੀ ਦੀ ਬਣਾਤੇ ਸਾਰੀ ਦੀ।
ਲੱਗੇ ਹੋਏ ਹੁਣ ਮਾਰੋ ਮਾਰ।
ਉਹ ਵੀ ਟਰਾਲੀ ਪਰ ਉਹ ਕਿੰਨਾ ਲੋਡ ਰਾਤ ਕਿੰਨਾ ਹੋ ਗਿਆ ਤਾਂ?
ਜਾਂ ਗੰਨਾ
ਹਾਂ, ਤੇਰੇ ਹਿਸਾਬ ਨਾਲ ਡੇਢ ਸੌ ਹੋਊਗਾ ਉਹ।
ਰਾਮ ਨਾਲ
ਆਹ ਪੰਜਾਹ ਹੋਰ ਦੋ ਸੌ ਕਰਨਾ,
ਪੰਜਾਹ ਦੇ ਉੱਪਰ ਹੈ, ਸੱਠ ਸੱਤਰ ਹੋਊਗਾ। ਇੱਕ ਕਿਹੜਾ ਹੋਰ ਹੈ ਜਾ ਹੈ, ਇਹ ਪਿੱਛੇ ਦੀ ਪਰਚੀ ਹੈ ਸਾਣੇ ਦੀ।
ਦੋ ਸੌ ਦੋ ਸੌ ਉੱਪਰ ਕਰਨਾ, ਦੋ ਸੌ ਤੋਂ ਉੱਪਰ ਕਰਨਾ ਫਿਰ ਤਾਂ ਖੁੱਲ੍ਹਾ ਜਾਣਾ।
ਆਟੋ ਲੈ ਜਾਣਾ ਦੋ ਸੌ ਤੀਹ ਪੈਂਤੀ ਹੋ ਗਿਆ ਜਿਹੜਾ ਇੰਨਾ ਕੁ ਲੈ ਜਾਣਾ ਜਿਹੜਾ ਘੜਿਆ ਇਹਨਾਂ ਨੇ ਬਸ।
ਆ ਕਰ ਖਾਲੀ, ਬਸ ਉਹ ਖਾਲੀ ਹੋ ਗਿਆ।
ਹੋਰ ਕੀ ਹੋ ਗਿਆ ਯਾਰ, ਪੀੜ ਬਹੁਤ ਦਿੱਤਾ ਬਾਈ, ਤਾਂ ਹੀ ਤਾਂ ਕਢਾਇਆ ਹੁਣ।
ਹਾਂ ਖਤਮ ਆ, ਖਤਮ ਆ,
ਜਾਂ ਸੂਰ ਬਹੁਤ ਆਉਣ ਲੱਗ ਗਿਆ ਉਰੇ।
ਗਏ ਚਾਰ ਕਿੱਲੇ ਛੁੱਟੀ ਆ। ਉਰੇ ਹੁਣ ਉਰੇ ਕੀ ਬੀਜਣਾ?
ਉਰੇ ਹੁਣ ਮੱਕੀ ਬਾਹ ਕੇ ਛੱਡ ਦਿੰਦੇ ਇਹਨੂੰ, ਸੁਪਰ ਸੀਡਰ ਨਾਲ ਬਾਹ ਕੇ ਨਾ ਝੁੰਡਾ ਜਾਂਦਾ ਸਭ ਗਲ ਜਾਣਾ ਜੱਥ ਐਨ ਸਾਫ਼ ਹੋ ਜਾਣਾ ਖੇਤ ਨੇ।
ਅੱਛਾ ਮੱਕੀ ਬੀਜੂਗਾ। ਹੂੰ
ਠੀਕ ਨੀ ਗੱਲ?
ਆਗ ਪਤੀ ਸਾਫ ਸਾਰੀ ਉਰੇ ਆਗ ਸਾਰੇ ਹੀ ਖਤਮ।
ਆਗ ਤਾਂ ਉਹ ਚੱਕ ਲੇਗਾ ਹੁਣ ਪ੍ਰਗਟ ਸਾਰੇ ਹੀ ਆਹ ਸਾਰੇ ਸਾਫ਼। ਕੱਲ ਨੂੰ ਪੱਤੀ ਵਾਲੇ ਨੂੰ ਫੋਨ ਕਰ ਦੇਣਾ ਵੀ ਬੁਲਾ ਲਾ ਇਕੱਠਾ ਆਪਣੀਆਂ ਲੈ ਜਾ ਚੱਕ ਕੇ।
ਹੂੰ
ਠੀਕ ਨੀ ਗੱਲ?
ਪੱਤੀ ਉਹ ਵੇਚਦੇ ਫੇ ਕਹਾਂ ਆਹ ਇਕੱਠ।
ਉਹ ਫੈਕਟਰੀ ਜਾਂਦੀ ਬਾਈ, ਇਹ ਗੱਠਾ ਬਣਾ ਲੈਂਦੇ ਆ।
ਅੱਛਾ
ਉਹ ਗੱਠਾ ਤਾਂ ਅਸੀਂ ਚੱਕ ਕੇ ਲੈ ਗਏ, ਉਹਨਾਂ ਨੇ ਇਕੱਠੇ ਹੀ ਕਰਕੇ ਗਏ ਤੇ।
ਇਹ ਬਈ ਗੱਠਾਂ ਵਾਲੇ ਲੈ ਕੇ ਜਾਣੇ।
ਹਾਂ, ਗੱਠਾਂ ਵਾਲੇ ਉਹ ਵਧੀਆ। ਗੈਲ ਦੀ ਗੱਲ ਸਾਫ਼ ਹੋਈ ਜਾਂਦਾ ਕੰਮ। ਠੀਕ ਨੀ ਗੱਲ?
ਹਾਂ ਨਾ ਹੈ ਤਾਂ ਲੋਟਾ ਕੰਮ, ਜੇ ਹੁਣ ਅੱਗ ਉੱਗ ਲਾਉਣੇ ਉਹਦੇ ਨਾਲ ਤਾਂ ਵਧੀਆ ਕਿਤੇ ਹਨਾ।
ਗੈਲ ਦੀ ਗੱਲ ਸਾਫ਼ ਹੋਈ ਜਾਂਦਾ। ਹਾਂ ਹਾਂ, ਹੋਰ ਆ ਉਹ ਠੀਕ ਹੈ ਯਾਰ, ਸਾਫ਼ ਥਾ ਸਾਫ਼ ਬਹੁਤ ਵਧੀਆ ਕਰਨੀ ਸੀ।
ਪਿੰਡ ਟਰਾਲੀ ਕਿੱਥੇ ਖੜੀ ਆ?
ਰੈਲੀ ਉੱਥੇ ਖੜੀ ਆ ਉੱਥੇ ਆਪਣੇ ਮੋਟਰ ਕੋਲੇ।
ਇਹ ਤਾਂ ਨਾਲ ਉੱਥੇ ਭਰ ਹੋਣੀ ਆ।
ਹਾਂ, ਉੱਥੇ ਵੀ ਆ ਕੇ ਲੱਦ ਦੇਣੀ ਇਹ
ਅੱਛਾ
ਬਈਆ ਕਿੱਥੇ ਆ? ਉਹ ਕੱਟ ਰਹੇ ਗੰਨਾ ਹੈ।
ਬਈ। ਇਹ ਅੱਧੇ ਦਾ ਪ੍ਰਧਾਨ ਤੇ ਘੜਨ ਗਏ ਵੇ ਯਾਰ, ਉੱਥੇ ਛੇ ਆਏ ਅੱਜ।
ਅੱਛਾ ਉਹ ਗੰਨਾ ਕੱਟ ਰਹੇ ਹਲੇ
ਪ੍ਰਧਾਨ ਤਾਂ ਹੀ ਹਾਂ ਕਾ ਉਹਦਾ ਪਰ ਦੋ ਤਿੰਨ ਭਰੀਆਂ ਰਹਿ ਗਈਆਂ ਬਸ ਘੜਤੀਆਂ।
ਸਭ ਕੁਝ ਤਾਂ ਸਾਰਾ ਲੋਡ ਹੋ ਕੇ ਲਿਆਉਣਾ ਇਹ।
ਅੱਛਾ, ਗੰਨਾ ਲੱਦਣਾ ਉਹਨੇ ਤਾਂ ਹੀ ਹੁੱਕ ਲੈ ਕੇ ਗਿਆ, ਹੁੱਕ ਲੈ ਕੇ ਗਿਆ ਪ੍ਰਧਾਨ ਮਤਲਬ ਟਰਾਲਾ ਪੰਮੇ ਵਾਲਾ ਪਾਉਣਾ ਹੋਣਾ ਉਹਨੇ ਫਿਰ।
ਹਾਂ, ਉਹ ਅਸੀਂ ਫਿਰ ਰਾਤ ਨਾ ਹੈ ਕੌਣ ਤੇਰੇ ਵਾਲੀ ਆਹ ਤੇਰੇ ਵਾਲੀ ਹੁੱਕਾ ਜੂਨੀ ਰੋਟ ਪੰਮੇ ਵਾਲਾ ਪਾਊਗਾ।
ਪੰਮੇ ਵਾਲਾ ਪਾਉਣਾ ਟਰਾਲਾ ਉਹਨੇ, ਪੰਮੇ ਵਾਲਾ ਪਾਉਣਾ।
ਇਹ ਵੇ ਹੁਣ ਇਹ ਸਾਰਾ ਲੋਡ ਕਰਨਾ ਮੈਂ ਲੱਗੂਗਾ
ਹਾਂ, ਨਾ ਨਾ ਸਾਰਾ ਨਹੀਂ ਕਰਨਾ, ਕਰਤਾ ਇੱਕ ਗੇੜਾ,
ਗੇੜੇ ਦੋ ਲੱਗੂਗੇ।
ਇੱਕ ਗੇੜਾ ਕਰਤਾ, ਇੱਕ ਗੇੜਾ ਹੁਣ ਦੁਬਾਰਾ ਲੈਣਾ ਤਾਂ ਅਗਲੇ ਦਿਨ ਲੱਗੇ ਤਾਂ ਚੱਲੇ ਤੇ ਅਸੀਂ ਜੇ ਦੋ ਮਿੰਟ ਨਾ ਆਉਂਦਾ ਕਹਿੰਦੇ ਬੁਲਾ ਕੇ ਲੱਦ ਦਈਏ।
ਹੂੰ ਆਰਚ ਵੀ ਨੇ ਫੋਨ ਕਰਿਆ ਤਾਂ ਕਹਿੰਦਾ ਉੱਥੇ ਹੀ ਉਹ ਚੱਕ ਲਿਆ, ਕਹਿੰਦਾ ਮੈਂ ਚੱਲ ਲਦਾ ਲਿਆ ਉਹਨੇ।
ਹਾਂ, ਉਹ ਜੇ ਲਾ ਕੇ ਨਾਲੇ ਫਿਰ ਆਪ ਲੱਦਣੇ ਪੈ ਜਾਣੇ ਤੇ ਨਹੀਂ ਲਿਆਉਣੇ ਪੈਣੇ ਚੱਕ ਕੇ।
ਹੂੰ ਹੋਰ ਹੋਰ ਹੱਦ ਹੋ ਗਏ ਬਸ, ਨਹੀਂ ਭੈਣ ਚੋ ਔਖਾ ਹੋਣਾ ਬੰਦੇ ਨੂੰ।
ਹੁਣ ਨਾ ਦਸ ਮਿੰਟ ਲਾਉਣੇ ਲੱਦਣੇ ਨੂੰ ਹੈ ਕਿ ਨਹੀਂ? ਹੋਰ ਕਿਆ ਹੁੰਦੇ ਨੂੰ ਨਾ ਬੰਨ ਦੇਣੇ ਆ ਉਹ।
ਹਾਂ, ਇਹਨੂੰ ਘੁੰਮ ਜਾਣਾ ਇਹਨਾਂ ਨੇ, ਲੱਦੇ ਲੱਦੇ ਨਾਲ ਇਹਨੇ ਘੁੰਮ ਜਾਣਾ ਸਾਰਾ ਸੂਰ ਜਿਹੜਾ ਜਿੰਨਾ ਸੂਰ ਤਾਂ ਇੱਥੇ ਹੈ ਪ੍ਰਗਟ, ਜਿੰਨਾ ਸੂਰ ਤਾਂ ਹੋ ਗਿਆ ਉਹਦੇ ਕੋਲ ਫੜ ਕੇ ਥੱਲੇ ਟੋਏ ਪਾਏ ਪਏ ਹੁਣ ਆ ਤਾਜ਼ੀ ਰਾਤ ਦੇ ਹੀ ਆ ਥੋੜਾ ਜਿਹਾ ਪਚਾਸੀ ਹੈ, ਐਵੇਂ ਪਤਾ ਨਹੀਂ ਝੂਕ ਦੇ ਥੱਲੇ ਲੱਕੜ ਜੇ ਨੂੰ ਆਪਣੇ ਨਾਲ ਦਾ।
ਹੂੰ ਲੈ ਆ ਗੰਨਾ ਥੋੜਾ ਹੀ ਆ ਇਹ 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 ਆਪਣੇ ਵਾਲੇ ਨਾਲ ਦਾ ਹੀ ਆ
ਇਹਦੀ ਖੈਰ ਨਹੀਂ ਜੇ ਨਾ ਹੁਣ ਇਹਨਾਂ ਨੇ ਚਾਰ ਦਿਨ ਵੱਢਿਆ ਇਹ, ਇਹਨਾਂ ਨੇ ਖਾ ਜਾਣਾ ਇਹ ਰਾਤ ਦਾ ਥੋੜਾ।
ਇਹਦਾ ਜੇ ਚੱਕ ਲਿਆ ਚੱਕ ਲਿਆ ਨਹੀਂ ਇਹਨਾਂ ਨੇ ਖੌਰ ਦੇਣਾ ਨੇ। ਰਾਤ ਦੇ ਗੰਨੇ ਖਾਦੇ ਵੇ ਅੱਗੇ, ਰਾਤ ਦੇ ਕਿੰਨਾ ਕੁ ਟਾਈਮ ਹੋਇਆ
ਜਿਹੜੀ ਗਰਨ ਲਾਈ ਹੁੰਦੀ ਗਰਨ ਆ ਭਾਈਆਂ ਨੇ ਵੱਢ ਕੇ ਉਹ ਵੀ ਖਾ ਕੇ ਥੱਲੇ ਰਾਤ।
ਗੰਨਾ? ਉਹਨਾਂ ਨੇ ਕਿਹਾ ਵੀ ਸੌਖਾ ਕੰਮ ਨਾਲੇ ਪੱਟ ਪਟਾਈ ਆਪਾਂ ਨੇ ਕਰਿਆ ਕਰਾਇਆ ਮਿਲ ਗਿਆ।
ਕਿੱਥੇ ਗੇਰਦੇ ਫਿਰੂਗੇ, ਕਾਹਨੂੰ ਗੇਰਦੇ ਫਿਰੂਗੇ, ਗਿਰਿਆ ਕਰਾਇਆ ਮਿਲਿਆ ਪਿਆ ਉਹ।
ਪਹਿਲਾਂ ਮੇੜਾ ਪੱਟੂਗੇ ਫੇ ਖਾਉਂਗੇ, ਕਹਿੰਦੇ ਸਿੱਧੇ ਹੀ ਜੜਾਕਾ ਬੁਲਾਦਾ ਜਿਕਣਾ ਨਾ ਗੱਗੇ ਉਹਦੇ ਚ ਨੂੰ ਕਲਾੜੀ ਜੀ ਨੂੰ ਕੱਟ ਕੇ ਨਹੀਂ ਗੰਨੇ ਛੱਡੇ ਹੁੰਦੇ, ਪਿੱਛੇ ਖੋਈ ਰਹਿ ਜਾਂਦੀ ਹੈ, ਐਂ ਕਰੀ ਪਿਸਲੇ ਨਾ ਉੱਥੇ ਤੇ ਚੱਬ ਚੱਬ ਕੇ।
ਹੂੰ ਲੈ ਰਸ ਪੀ ਕੇ
ਹੋਰ
ਲੈ ਰਾਤ ਦੀ ਕੇ ਐਂ ਜਿਹੜਾ ਮਰੰਡਾ ਖੋਈ ਕਰਦਾ ਨਾ ਮਰੰਡਾ ਮਿਲ ਐ ਰੱਖੀ ਸਾਲੇ, ਇੱਕ ਦਿੱਤਾ ਇੱਕ ਦਾਣਾ ਵੀ ਨਹੀਂ ਸਾਲੇ ਰਾਤ ਦਾ ਪਿੱਛੇ ਛੱਡਦੇ।
ਨਾ ਨਾ ਇੱਕ ਦੇਖ ਲੈ ਤੂੰ ਵਿੱਚ ਰਸ ਕਿਹੜੇ ਹਿਸਾਬ ਨਾਲ ਕੱਢਦੇ ਹੋਣਗੇ ਨਾ, ਹਾਲੇ ਮਾੜਾ ਜਿਹਾ ਨਹੀਂ ਛੱਡਿਆ ਹੋਇਆ, ਖੋਈਓ ਖੋਈ ਪਈ ਇਕੱਲੀਓ, ਜਾਂ ਉਹਦਾ ਗੰਨੇ ਦਾ ਪਿਛਲਾ ਪਾਸਾ ਦਿਖਦਾ ਜਾਂ ਜੜਾਂ ਦਿਖਦੀਆਂ, ਵਿਚਾਲਲਾ ਪਾਸਾ ਹੈ ਉਹ ਨਹੀਂ, ਖੋਈਓ ਪਈ ਹੈ।
ਦੇਖ ਲਾ ਤੂੰ ਸਾਲੇ ਬੰਦੇ ਪਾਣਾ ਝੂਕ ਦੇ ਹੋਣੇ ਤਾਂ। ਆ ਦੇ ਆ ਆ ਆ ਚੀਜ਼ ਹੈ ਵਿੱਚ, ਆ ਚੀਜ਼ ਹੈ, ਆ ਆ ਚੀਜ਼ ਆ ਆ ਚੀਜ਼ ਪਿਆ ਪਿਆ।
ਆਹ ਦੇਖ ਆਹ ਦੇਖ,
ਇੰਨਾ ਰਸ ਬੰਦਾ ਵੀ ਨਹੀਂ ਕੱਢਦਾ ਜਿੰਨਾ ਇਹ ਕੱਢਦੀਆਂ।
ਆਦਾ ਚੁੱਪ ਕੇ ਸਿੱਟਿਆ ਹੋਇਆ ਕਿਸੇ ਨੇ, ਇੱਕਣਾ ਹੀ ਕਰਦੇ ਜਾਣੀ ਉਹ।
ਇਹਨੂੰ ਸਾਲੇ ਨੂੰ ਚਾਹੇ ਝੋਕੇ ਮੈਂ ਨਾ ਇਹਨਾਂ ਦੇ ਬਾਹਰ ਪੀੜੇ ਤੇ ਜਿਹੜੇ ਦੂਏ ਦਿਨ ਝੋਕੇ ਨੂੰ ਲਾ ਦੇ, ਜਮਾ ਹੀ ਨਹੀਂ ਹੈ ਕੁਝ ਵੀ ਨਹੀਂ।
ਜਮਾ ਸਾਲਾ ਜਮਾ ਹੀ ਖਾਲੀ ਕਰਿਆ ਵਾ ਹਲੇ ਮਰੰਡਾ ਮੈਂ ਛੱਡਦਾ ਹੋਊਗਾ, ਮਰੰਡਾ ਸਹੀ ਨਹੀਂ ਛੱਡਦੇ।
ਲੈ ਹਾਂ, ਆਹ ਦੇਖੋ ਗੰਨਾ ਦੇ ਕਿੰਨਾ ਖਰਾਬ ਕਰੇ ਇਹਨਾਂ ਨੇ ਵਿੱਚ ਤੇ ਕੱਢੀ ਜਾਣਾ ਇਹਦੇ।
ਆਹ ਦੇਖ ਬਣਾਇਆ ਹੋਇਆ, ਆਹ ਚੀਜ਼ ਕਰਦੇ ਆ ਉਹ, ਆਹ ਦੇਖ ਆਹ ਕੰਮ ਕਰ ਦੇਣਾ ਗੰਨੇ ਦਾ,
ਆ ਆ ਛਿਲਕਾ ਛੱਡਤਾ, ਆ ਗੰਨਾ ਪੂਰਾ ਹੈ, ਆ ਛਿਲਕਾ ਬਾਹਰਲਾ ਛੱਡਤਾ, ਇਹਦੇ ਵਿੱਚ ਤੇ ਸਾਲੇ ਨੇ ਕੱਢੀ ਜਾਣਾ ਇਹਦੇ। ਆ ਆ ਛੱਕ ਕੱਢ ਵਿੱਚ ਦਾ ਸਮਾਨ ਸਾਰਾ ਪੀਣਾ ਇਹਨਾਂ ਨੇ।
ਵਿੱਚ ਤੇ ਵਿੱਚ ਤੇ ਸਮਾਨ ਨਹੀਂ ਛੱਡਦੇ। ਦੇਖ ਲੈ ਥੱਲੇ ਜੜ ਪਈ ਆ ਉਧਰ, ਉਹ ਆਗ ਤਾਂ ਹੋ ਗਿਆ ਖਤਮ, ਆ ਆ ਵਿੱਚ ਵਾਲਾ ਪਾਸਾ ਸਾਲੇ ਨੇ ਖਤਮ।
ਆ ਆ ਗਿਆ ਲੈ, ਆਹ ਉਹ ਕੱਸ ਕਰਦੇ ਸਾਲੇ। ਜਿੱਥੇ ਜਿਹੜਾ ਵਜੇ ਵਾਲੀ ਆ ਗਈ ਫੇਰ ਬਹੁਤ ਫੜਾਈ ਕਰਦੇ ਇਹ, ਫਿਰ ਬੜਾ ਸਿੱਟੀ ਜਾਂਦਾ, ਛੋਟੇ ਪਿੱਛੇ ਚੂਪਦੇ ਜਾਂਦੇ ਆ ਟੌਰ ਨਾਲ।
ਹੂੰ ਇਹ ਕੰਮ ਵੰਡ ਲੈਂਦੇ ਆ ਨਾ।
ਹਾਂ, ਇੱਕ ਨੇ ਸਿੱਟ ਤੇ ਨਹੀਂ ਜਾਣਾ, ਕੁੱਕੜੀਆਂ ਨੂੰ ਐਂ ਕਰਦੇ ਇਹ।
ਹਾਂ ਫਿਰ
ਹੂੰ ਛੱਲੀਆਂ ਨੂੰ ਬਹੁਤ ਪੈਨੇ ਆ,
ਇਹਨਾਂ ਨੇ ਜਾਂ ਕੁੱਕੜੀ ਛੱਲੀਆਂ ਨੂੰ ਪੈ ਗਏ ਨਾ ਜਦ ਇਹਨਾਂ ਨੇ ਸਾਲਾ ਸਿੱਟਦੇ ਨੇ ਜਾਈ ਜਾਣਾ ਇੱਕ ਨੇ ਬਾਬ ਖਤਮ ਹੈ ਹੋ ਗਿਆ।
ਜਿਹੜੇ ਖੇਤ ਨੂੰ ਛੱਲੀਆਂ ਵਾਲੇ ਨੂੰ ਪੈ ਗਏ ਇਹ ਬਾ ਉਹ ਖੇਤ ਗਿਆ, ਛੁੱਟੀ ਉਹਦੀ।
ਇਹ ਤਾਂ ਰਾਤ ਰਾਤ ਦੋ ਵਿਕੇ ਸਾਫ਼ ਕਰ ਦਿੰਦੇ ਆ ਜੇ ਪੂਰਾ ਟੱਬਰ ਆ ਜਾਵੇ ਸਾਲਾ।
ਸੱਚੀ ਗੱਲ ਆ।
ਹਾਂ, ਤੋੜਨਾ ਜ਼ਿਆਦਾ ਖਾਣਾ ਘੱਟ ਸਾਲਿਆਂ ਨੇ, ਐ ਨਸਲ ਆ ਇਹ।
ਹੂੰ ਸਾਲਾ ਬਹੁਤ ਜਾੜਾ ਦੇਖ ਲੈ ਹਨਾ, ਜ਼ਿਮੀਂਦਾਰ ਨੂੰ ਤਾਂ ਚਾਰੇ ਪਾਸੇ ਦੇ ਮਾਰੇ ਮਾਰ।
ਜ਼ਿਮੀਦਾਰ ਦੇ ਸਿਰ ਪਰ ਦੇਖਦਾ ਬਈ ਸਾਰੀ ਟਿੱਡੀ ਭੁਣਕੀ,
ਮਹਾਰਾਜ ਨੇ ਜ਼ਿਮੀਂਦਾਰ ਨੂੰ ਤਾਂ ਹੀ ਲਾਇਆ ਕੰਮ।
ਪਰ ਇਹ ਫੇਰ ਸੁਲਗੀ ਜਾਂਦਾ ਆ ਕਿ ਨਹੀਂ।
ਨਾ ਬਿਲਕੁਲ ਬਿਲਕੁਲ ਬਿਲਕੁਲ।
ਹਾਂ
ਸੁਲਗੀ ਵਾਲੀ ਸੁਣ ਲੈ ਤੂੰ, ਅੱਜ ਗੱਲ ਕਰਨ ਲੱਗੇ ਟਰੈਕਟਰਾਂ ਵਾਲੀ ਬਈ। ਦੇਖ ਲੈ ਤੂੰ ਪਿਛਲੇ ਸਾਲ ਹਲੇ ਗੰਨਾ ਐਤਕੀ ਗੰਨੇ ਨੇ ਵਜਨ ਚ ਮਾਰਤੇ, ਇੱਕ ਜੀਰੀ ਘੱਟ ਨਿਕਲੀ, ਫੇਰ ਵੀ ਟਰੈਕਟਰ ਦੋ ਹਜ਼ਾਰ ਪੱਚੀ ਯਾਰ, ਮਤਲਬ ਛੱਬੀ ਦੀ ਆ ਸਟਾਰਟਿੰਗ ਦੋ ਹਜ਼ਾਰ ਪੱਚੀ, ਕਹਿੰਦੇ ਇੰਨਾ ਟਰੈਕਟਰ ਵਿਕਿਆ ਜਿਹਦਾ ਹਿਸਾਬ ਕੋਈ ਨਹੀਂ, ਨਵਾਂ ਇੰਨਾ ਟਰੈਕਟਰ ਵਿਕਿਆ।
ਹਾਂ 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 ਤੇ ਆਹੋ ਹੁਣ ਆਏ ਹੈ ਨਾ, ਹੁਣ ਅਗਲਾ ਕਹਿੰਦਾ ਲੈ ਬਾਈ ਇੱਕ ਤਾਂ ਇਹਦਾ ਫਰਕ ਬਹੁਤ ਪਿਆ ਪਿਆ, ਜਿਹੜੀ ਸੀ ਘਟੀ ਦੀ ਥਲੀ ਕਿਆ ਕਹਿੰਦੇ ਇਹਨੂੰ, ਉਹਦੇ ਕਰਦਾ ਬਹੁਤ ਫਰਕ ਪੈ ਗਿਆ ਜ਼ਿਮੀਦਾਰ ਨੂੰ।
ਨਾਲੇ ਹੁਣ ਕੰਮ ਦਾ ਹਾਂ ਉਹਦੇ ਕਰਕੇ ਸਾਸ ਫਰਕ ਪੈ ਗਿਆ, ਰੇਟਾਂ ਦਾ ਬਹੁਤ ਫਰਕ ਪੈ ਗਿਆ।
ਹਾਂ, ਅਗਲਾ ਕਹਿੰਦਾ ਲੈ ਦੋ।
ਯਾਰ ਮੇਰੀ ਗੱਲ ਸੁਣ, ਜਿਹੜੇ ਬੰਦੇ ਨੇ ਟਰੈਕਟਰ ਦੀ ਸਲਾਹ ਬਣਾਈ ਵੀ ਤੀ ਲੈਣ ਦੀ, ਅਗਲਾ ਕਹਿੰਦਾ ਕਹਿੰਦਾ ਵੀ ਜੇ ਇੰਜਣ ਪਰਾਇਆ ਟਰੈਕਟਰ ਵੀ ਇੰਜਣ ਕਰਾਉਣ ਨਾਲ ਤਾਂ ਸਾਲਾ ਨਵਾਂ ਲੈ ਲਓ, ਜੇ ਉੱਪਰ ਲਾਉਂਗੇ ਡੇਢ ਲੱਖ ਰੁਪਈਆ।
ਹਾਂ, ਹੁਣ ਨਹੀਂ ਬਾਈ ਪੁਰਾਣੇ ਨੂੰ ਹੱਥ ਪਾਉਂਦਾ, ਘੱਟ ਘੱਟ ਪਾਉਂਦੇ ਹੱਥ ਬਹੁਤ ਪੁਰਾਣੇ ਨੂੰ, ਕੋਈ ਚੱਜ ਦਾ ਸਾਫ਼ ਮਿਲ ਜਾਵੇ ਟਰੈਕਟਰ।
ਹਾਂ ਨਹੀਂ ਕੰਮ ਆ ਜਿਹਦੇ ਕੋਲ ਬਾਈ, ਉਹਨੂੰ ਬਾਰੇ ਵੀ ਨਹੀਂ ਖਾਂਦਾ ਪੁਰਾਣਾ ਟਰੈਕਟਰ ਨਾ, ਕੰਮ ਕੱਢੀ ਜਾਂਦਾ।
ਹੂੰ ਹੋਰ ਅੱਗੇ ਹੁੰਦੇ ਅੱਗੇ ਅੱਗੇ ਆਪਾਂ ਕਿਹੜਾ ਆਪਣੇ ਅੱਗੇ ਆਪਣੇ ਪਿੰਡ ਦਾ ਸੈਂਤੀ ਦੇ ਹੁੰਦੇ ਸਾਰੇ, ਸੈਂਤੀ ਦਾ ਉਹਨੇ ਜੇ ਇੱਕ ਸਟਾਰਟ ਹੋ ਗਿਆ ਨਾ ਭੈਣ, ਸਾਰੇ ਪਿੰਡ ਦੇ ਟਰੈਕਟਰ ਸਟਾਰਟ ਕਰਦੇ ਨੇ, ਫਰੀ ਜਾਣਾ।
ਜਿਹਦੇ ਕੋਲ ਕੰਮ ਹੈ, ਜਿਹਨੇ ਜ਼ਿਆਦਾ ਕੰਮ ਲੈਣਾ, ਜਿਹਨੇ ਹੁਣ ਪੰਦਰਾਂ ਵੀਹ ਕਿੱਲਿਆਂ ਦੀ ਵੀ ਖੇਤੀ ਕਰਨੀ, ਉਹਨੂੰ ਵੀ ਪੁਰਾਣਾ ਟਰੈਕਟਰ। ਹੂੰ ਯਾਰ ਸਮੇਂ ਸਮੇਂ ਦੀਆਂ ਗੱਲਾਂ ਹੁਣ। ਹਾਂ
ਧੂਆਂ ਸਾਰਿਆਂ ਨੇ ਆਏ ਮਾਰਨਾ, ਜਿਹੜਾ ਮਰੰਡਾ ਮਿਲ ਚਿੱਟਾ ਚਿੱਟਾ ਧੂਆਂ ਮਾਰਦਾ ਨਹੀਂ, ਪਾਣੀ ਮਨ ਹੋ ਕੇ ਆਉਂਦਾ, ਸਾਰੇ ਆਕਣਾ ਧੂਆਂ ਮਾਰਦੇ ਤੇ ਕੋਈ ਕੰਮ ਕਰਾਉਂਦਾ ਹੀ ਨਹੀਂ ਤਾਂ ਕੰਮ ਨਹੀਂ ਤਾਂ ਕਰਾਉਂਦਾ ਕੋਈ ਟਰੈਕਟਰ ਦਾ, ਚੱਲਦਾ ਬਸ ਕੋਈ ਸਟਾਰਟ ਹੋਇਆ ਬਸ ਬਸ, ਕੋਈ ਨਹੀਂ ਤਾਂ ਕੰਮ ਕਰੋ ਚੱਜ ਦਾ।
ਸਮੇਂ ਸਮੇਂ ਦੀ ਗੱਲ ਹੈ। ਖੇਤੀ ਵੀ ਕਿਹੜੀ ਹੁੰਦੀ ਸੀ ਫਿਰ? ਫੇਰ ਬਾ ਕਾਲਾ ਤੇਲ ਪਾਪਾ ਸਾਰੀ ਜਾਂਦੇ ਤੇ। ਨਹੀਂ ਉਹ ਵੀ ਖੇਤੀ ਵੀ ਕਿੰਨੀ ਕੁ ਦੀ ਪੈ ਆਪਾਂ ਸੋਚਿਆ ਹੀ ਜੇ, ਕਿੰਨੀ ਕੁ ਕਣਕ ਨਿਕਲਦੀ ਹੁੰਦੀ ਸੀ, ਕਿੰਨੀ ਕੁ ਜੀਰੀ ਦੀ।
ਹੋਰ
ਮੇਰੇ ਹਿਸਾਬ ਨਾਲ ਜਿਹਦੇ ਕੋਲ ਸੱਤ ਅੱਠ ਕਿੱਲੇ ਜ਼ਮੀਨ ਦੇ ਆ, ਐਨੀ ਹੁਣ ਦੋ ਕਿੱਲਿਆਂ 'ਚ ਫਸਲ ਹੋ ਜਾਂਦੀ ਆ ਜਿੰਨੀ ਉਸ ਟਾਈਮ ਸਾਰੀ 'ਚ ਹੁੰਦੀ ਸੀ।
ਲੈ ਗੱਡੇ 'ਤੇ ਚਲੀ ਜਾਂਦੀ ਸੀ, ਗੱਡੇ ਪਰ ਜਾਂਦੇ, ਗੱਡੇ ਪਰ ਚਲੀ ਜਾਂਦੀ ਸੀ।
ਫੇਰ ਹੁਣ ਤੂੰ ਲਾ ਲਾ ਸਾਹਿਬ।
ਜਿੱਥੇ ਹੁਣ ਸਬਜ਼ੀ ਮੰਡੀ ਆ ਰੋਪੜ, ਸਬਜ਼ੀ ਮੰਡੀ ਜਿਹੜੀ ਉੱਪਰਲੀ ਆ, ਮੈਂ ਹੇਠਲੀ ਦੀ ਨਹੀਂ ਗੱਲ ਕਰਦਾ, ਉੱਥੇ ਹੁੰਦੀ ਸੀ ਸਬਜ਼ੀ ਦੀ ਮੰਡੀ।
ਹਾਂ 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 ਅੱਛਾ
ਜਿਹੜੀ ਉੱਪਰਲੀ ਮੰਡੀ ਆ, ਜਿੱਥੇ ਹੁਣ ਰੇਹੜੀਆਂ ਲੱਗੀਆਂ, ਮੈਂ ਆਪਣੇ ਮੋਟਰਸਾਈਕਲ ਖੜਦੇ ਆ, ਉੱਥੇ ਆਪਣੇ ਸਾਰੇ ਪਿੰਡਾਂ ਦੀ ਜਿਣਸ ਉੱਥੇ ਆ ਜਾਂਦੀ ਸੀ।
ਹੂੰ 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 ਦੇਖ ਲੈ ਨਾਲੇ ਕਿੰਨੀ ਕਿੰਨੀ ਕਿੰਨਾ ਸਮਾਨ ਹੁੰਦਾ ਤਾ ਪਿੰਡਾਂ, ਕਿੰਨੇ ਪਿੰਡ ਪੈਂਦੇ ਤੇ ਆ ਦੇਖ ਲੈ ਕਿੰਨਾ ਕਮਾਲ ਹੋਊਗਾ, ਆਪ ਹਿਸਾਬ ਲਾ ਲਾ।
ਦੇਖ ਲੈ ਹੁਣ ਉਹ ਉਹ ਮੰਡੀ ਹੁੰਦੀ ਸੀ ਉੱਪਰ ਦੀ। ਹਾਂ
ਹੁਣ ਹੁਣ ਭੈਣ ਚੋ ਕੱਲੀ ਜੀਰੀ 'ਚ ਜਿਹੜੀਆਂ ਟਰਾਂਸਪੋਰਟ ਨਗਰ ਕਿਆ ਉਹ ਕਿਆ, ਲੋਕਾਂ ਨੇ ਸਾਰੇ ਭਰੇ ਹੋਏ ਹੁੰਦੇ ਆ, ਫਿਰ ਵੀ ਪੂਰਾ ਨਹੀਂ ਪੈਂਦਾ।
ਹਾਂ, ਭਰੇ ਪੈਂਦੇ ਆ, ਸਭ ਭਰ ਦਿੰਦੇ ਆ।
ਆਪਣੇ ਤਾਂ ਫੇਰ ਠੀਕ ਹੈ, ਬੇਲੇ ਕਿ ਨਹੀਂ ਆੜਤੀਆਂ ਨੇ ਆਪਣੀ ਜਗ੍ਹਾ ਲੈ ਲੈ ਕੇ ਵਿਚਾਰਿਆਂ ਨੇ ਸਾਰਿਆਂ ਨੇ ਫੜਾ ਬਣਾਈਆਂ, ਜਗ੍ਹਾ ਹੀ ਨਹੀਂ ਹੈਗੀ।
ਕਰੇ ਗਿਆ ਹੁਣ ਆਪਣੀ ਮੰਡੀ ਹੁਣ ਛੋਟੀ ਪੈਂਦੀ, ਹੁਣ ਆਪਣੀ ਮੰਡੀ ਵੀ ਛੋਟੀ ਪੈਂਦੀ ਹੈ ਰੋਪੜ ਵਾਲੀ।
ਆਪਣੇ ਵੀ ਛੋਟੀ ਬਿਲਕੁਲ।
ਇਹ ਤਾਂ ਮੰਡੀ ਹੁਣ ਉਰਲੇ ਪਾਸੇ ਆਉਣੀ ਚਾਹੀਦੀ ਸੀ, ਜਿੱਥੇ ਨੂੰ ਹੱਕ ਲਾਉਂਦੀ ਕੱਟ ਹੁੰਦੀ ਇੱਕ ਮੂਹਰੇ ਬਾਈਪਾਸ ਪਰੇ, ਉੱਥੇ ਚਾਹੀਦੀ ਸੀ ਮੰਡੀ ਬਹੁਤ ਬੜੀ ਜ਼ਿਆਦਾ, ਫੇਰ ਗੱਲ ਬਣਦੀ ਹੈ।
ਹੂੰ ਹੂੰ ਹਾਂ
ਉਹ ਉੱਥੇ ਛੋਟੀ ਮੰਡੀ ਪੈ ਗਈ ਉਹ ਤਾਂ।
ਅਸਲ 'ਚ ਇਹਨਾਂ ਨੇ ਨਾ ਜਿਹੜਾ ਮੰਡੀ ਦਾ ਨਾ ਜਿਕਣਾ ਦੋ ਪਾਰਟ 'ਚ ਬਣਾ ਦਿੰਦੇ, ਚਾਹੇ ਜਿਹੜਾ ਜਿੱਥੇ ਟਰਾਂਸਪੋਰਟ ਨਗਰ ਬਣਾਇਆ ਉਹ ਮੰਡੀ ਦੇ ਏਰੀਆ ਦਾ, ਉਹ ਨਾਲੇ ਤਾਂ ਬਾਹਰ ਬਾਹਰ ਤਾਂ, ਨਾਲੇ ਖੁੱਲਾ ਏਰੀਆ ਦਾ।
ਹਾਂ ਹਾਂ, ਫਿਰ
ਮੰਡੀ ਚਾਹੀਦੀ ਬਾਈ ਬਾਹਰ ਬਾਹਰੇ ਆ,
ਬਾਹਰ ਜਾਈਦੀ ਸ਼ਹਿਰ ਚ, ਉਹ ਵੀ ਸ਼ਹਿਰ ਚ ਆ ਗਈ ਹੁਣ। ਗਰਦ ਪੈਂਦੀ ਆ ਬਹੁਤ, ਸਾਰੇ ਤਾਂ ਕੋਠੀਆਂ ਬਣ ਗਈਆਂ ਨਾਲ।
ਵਿੱਚ ਆ ਗਿਆ ਲੜਾਈ ਹੋਈ ਜਾਂਦੀ ਹੈ।
ਹਾਂ
ਹੁਣ ਜਿਹੜੇ ਟਰੈਕਟਰਾਂ ਵਾਲੇ ਕੋਲ ਜਿੱਥੇ ਫੜ ਬਣਾਈ ਵੀ ਹੁੰਦੀ ਹੈ, ਉੱਥੇ ਬਾਈ ਕੋਠੀਆਂ ਵਾਲੇ ਦਾ ਮੈਂ ਕਹਿੰਦਾ ਹਰੇਕ ਨਾਲੇ ਰਾਹ ਪੈਂਦਾ, ਹਰੇਕ ਦਾ ਆੜਤੀ ਦਾ।
ਲੈ ਲੈ ਗਰਦਾ ਬਾਈ, ਕਹਿਣਾ ਹੀ ਆ ਗਰਦਾ ਜਾਂ ਪੱਖਾ ਜਾਂ ਚੱਲ ਗਰਦਾ ਤਾਂ ਕੱਢਣਾ ਹੀ ਉਹਨੇ।
ਉਹ ਘਰਾਂ ਵਾਲੇ ਆਪਣੀ ਜਗ੍ਹਾ ਸਹੀ ਹੈ, ਹੁਣ ਆੜਤੀਆਂ ਦੀ ਮਜਬੂਰੀ ਹੈ।
ਆੜਤੀ ਆਪਣੇ ਆੜਤੀ ਜਾਣ ਕਿੱਥੇ ਤੂੰ, ਇਹਦੀ ਪੈ ਪਰਾਲਖਾਨਾ ਸਾਹਮਣੇ ਕਿੱਥੇ ਇੰਨਾ।
ਬਿਲਕੁਲ।
ਹਾਂ ਵੀ ਹੁਣ ਉਰੇ ਠੀਕ ਨੀ ਇੱਕ, ਹਾਂ ਇੱਕ ਗੇੜਾ ਉਰੇ ਲੱਦ ਕੇ ਇਹਨੂੰ ਪਾ ਕੇ ਆ ਭਰੀ, ਇੱਕ ਗੇੜਾ ਹੋ ਰਹਿ ਗਿਆ ਹੋਰ ਉੱਥੇ।
ਪੁੱਜ ਗਏ ਹੈ। ਕੋਲੋ ਰੱਸਾ ਫਿਰ।
ਉਹ ਫਿਰ ਦੇਖਦਾ ਜੇ ਉਰੇ ਜਾਤੇ ਹੱਥ ਵੀ ਆ ਗਿਆ, ਇੱਥੇ ਖੜਾ ਕੇ ਉੱਪਰ ਲੱਦ ਲੂੰਗੇ, ਠੀਕ ਨੀ, ਪੱਕੀ ਸੜਕ ਪਰ।
ਹੂੰ ਹੂੰ
ਉੱਥੇ ਤਾਂ ਮੁਸ਼ਕਲ ਨਿਕਲੂਗਾ, ਉਹ ਥੋੜਾ ਰਸਤਾ ਖਰਾਬ ਹੋ ਗਿਆ ਥੱਲੇ ਜਿੱਥੇ ਟਰੇਲਾ ਹੁਣ ਖੜਾ ਦਲਦਲ ਹੋ ਗਈ ਥੋੜੀ ਬਹੁਤ।
ਕਾਹਦੇ? ਜਿੱਥੇ ਹੁਣ ਜਿੱਥੇ ਹੁਣ ਖੜਾ ਉਹਦਾ ਠੀਕ ਹੈ ਆ, ਤੇ ਹੁਣ ਟਾਇਰ ਆ
ਹੈਂ ਉਹ ਉੱਥੇ ਠੀਕ ਆ ਹੁਣ,
ਉੱਥੇ ਤਾਂ ਲੋਡ ਹੋ ਜਾਣਾ ਕਰਨਾ।
ਉੱਥੇ ਲੋਡ ਹੋ ਜਾਣਾ ਸਾਰੇ ਹੀ ਹੋ ਸਕਦਾ ਉੱਥੇ ਤਾਂ। ਮੈਨੂੰ ਪੁੱਛੂਗਾ ਵੀ ਉਰੀ ਕਰ ਲੈ, ਟੋਜਨ ਪਾ ਕੇ ਚੜਾ ਲੂੰਗੀ ਜੇ ਨਾ ਚੜਿਆ, ਠੀਕ ਨੀ।
ਆਹੋ ਹੁਣ ਤਾਂ ਮੌਕਾ ਖੜਾ
ਹਾਂ ਹੁਣ ਐ ਉੱਚੀ ਜਗ੍ਹਾ ਖੜਾ ਇਹ, ਠੀਕ ਨੀ।
ਉਹ ਪਿਛਲੇ ਟਾਇਰ ਖਰਾਬ ਹੋ ਗਏ ਤੇ ਪਿਆ ਖੜਾ ਦਾ ਉਹ ਵਾਲਾ ਉਹਦੇ ਟੋਏ ਪੈ ਗਏ ਉੱਥੇ, ਦਬਣਾ ਹੀ ਆ ਹੁਣ ਇਹਨਾਂ ਦਾ ਭਾਰ।
ਹੂੰ ਉਹ ਉੱਥੇ ਦਬਣ ਲੱਗ ਗਿਆ ਪਤਾ ਨਹੀਂ ਕਾਹਤੇ। ਹਾਂ, ਸਾਰੇ ਟਰੇਲੇ ਡਬਲੇ ਗਏ ਉਰੇ ਤੇ,
ਦੋ ਸੌ ਕੁਆਂਟਲ ਦੇ ਗੇਟ 'ਚ ਗਿਆ ਸਾਰਾ ਕੋਈ ਹੋ ਗਿਆ ਡੇਢ ਸੌ ਵਾਲਾ ਕੋਈ ਇੱਕ ਅੱਧਾ ਹੀ ਗਿਆ ਡੇਢ ਸੌ, ਮੈਂ ਕਹਿੰਦਾ
ਸਾਰੇ ਹੀ ਗਿਆ, ਕੋਈ ਹੋ ਗਿਆ ਘਾਟਾ। ਹਾਂ, ਉੱਪਰੇ ਗਿਆ ਡੇਢ ਸੌ ਤੇ ਡੇਢ ਸੌ ਤੋਂ ਹੇਠ ਤਾਂ ਗਈ ਨਹੀਂ ਕੋਈ, ਉੱਪਰੇ ਗਏ ਆ
ਦੋ ਸੌ ਦੇ ਗੇਟ ਚੋਂ ਉੱਪਰੇ ਗਏ ਆ।
ਢਾਈ ਸੌ ਡੇਢ ਸੌ ਉੱਥੇ ਗਏ ਆ।
ਡੇਢ ਸੌ ਵਾਲਾ ਵੀ ਕੋਈ ਕੋਈ ਹੋ ਗਿਆ, ਮੈਂ ਕਹਿੰਦਾ ਇੱਕ ਸੌ ਅੱਸੀ ਦੇ ਉੱਪਰ ਗਏ ਸਭ ਹੈ।
ਉਹ ਰੱਸੀ ਨਾਲੇ ਰਹਿਣ ਦਿਓ। ਹਾਂ ਹਾਂ,
ਡੇਢ ਸੌ ਵਾਲੇ ਕੋਈ ਇੱਕ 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 ਅੱਧੀ ਹੋਣਾ ਡੇਢ ਸੌ ਵਾਲਾ ਵੀ।
ਬਸ ਉਹ ਵੀ ਕੱਦਾ ਹੀ ਹੈ। ਮੈਂ ਕਹਿੰਦਾ ਡੇਢ ਸੌ ਦਾ ਹਿਊ ਨਹੀਂ ਕੋਈ, ਉੱਪਰੇ ਗਏ ਸਾਰੇ ਹੀ।
ਹਾਂ, ਇੱਕ ਸੌ ਅੱਸੀ ਦੇ ਗੇਟ 'ਚ ਆ।
ਅੱਸੀ ਪਚਾਸੀ ਦੋ ਸੌ ਦੋ ਸੌ ਉੱਪਰ ਢਾਈ ਸੌ ਇੱਕਣਾ ਗਏ ਆ।
ਉਹ ਤੀਹ ਬੱਤੀ ਵੀ ਗਿਆ ਇੱਕ ਤੋੜ ਤੇ ਫਿਰ ਰਿਕਾਰਡ ਹੈ।
ਹੋਰ ਖਿੱਚ ਤੋਂ ਖਿੱਚ ਤੋਂ ਲਿਆਵਾਂ ਚਾਹ ਫਿਰ ਚੱਕ ਕੇ
पहले सीधा करवाइए ना,
ਕਿਆ ਸਿੱਧਾ
फट्टा लगवा दीजिए ना।
ਫੱਟਾ ਲਵਾ ਦਿੰਦਾ ਉਹ ਤਾਂ ਟਰੇਲਾ ਸਿੱਧਾ ਖੜਾ ਹੈ। ਹਾਂ, ਟਰੇਲਾ ਸਿੱਧਾ ਉੱਤੇ ਤੇ ਕਮੂਰਾ ਕਰਨਾ ਪਊਗਾ ਟਰੇਲਾ ਹੈਨਾ।
करने नहीं, पहले फट्टा मिला।
ਪਹਿਲਾਂ ਫੱਟਾ ਚੜਾ ਲਓ ਉੱਪਰ, ਫਿਰ ਅੱਗੇ ਕਰ ਲੂੰਗੇ ਯਾਰ। ਉਹ ਆਜੋ ਆਜੋ ਬਈ
टाइम न समझ हो।
ਚੱਲ ਫੱਟੇ ਤੇਰੇ ਕੈ ਲੱਗ ਜਾਂਦੇ ਗੱਲ।
हाँ, पहले ऊपर थोड़ा।
ਆਏ ਲੰਬੜ ਦਾ ਲੰਬੜ ਦੇ ਨਹੀਂ ਚੱਕ ਹੋਣਾ, ਇਹਨੇ ਪੁੱਠੇ ਪਾਸੇ ਨੂੰ ਜਾਣਾ, ਜਿੱਧਰ ਨੀਵਾਂ ਪਾਸਾ। ਆਏ ਮਾਮੂ ਇਹ ਲੱਗੂ ਇੱਧਰ ਤਾਂ।
मैंने इधर आया, वो हो जाएगा मेरा।
ਖੜਾ ਕਰ ਲਓ ਫੱਟੇ ਨੂੰ, ਖੜਾ ਕਰੀ ਜਾਓ, ਉੱਪਰ ਚੱਕੀ ਜਾਓ, ਸਿਰ ਲਾ ਲਓ, ਸਿਰ ਲਾ ਲਓ, ਸਿਰ ਲਾ ਲਓ।
खड़ा कर दो, नीचे से खड़ा करते जाओ, नीचे रखा, नीचे रखा, नीचे रखा पहले।
ਆਏ ਹਾਂ, ਚੱਕੋ ਹੁਣ, ਚੱਕੋ ਚੱਕੋ ਗਾਹ ਨੂੰ।
हाँ, रखा चला।
ਲੈ ਹੁਣ ਚੱਕੀ ਜਾਓ, ਉੱਪਰ ਚੱਕੀ ਜਾਓ, ਚੱਕੋ। ਹਾਂ ਚਲੋ, ਖੜਾ ਖੜਾ ਖੜਾ। ਉਹ ਭਰੀ ਫਸ ਗਈ, ਪਿੱਛੇ ਕਰੋ ਮਾੜਾ ਜਿਹਾ, ਮਾੜਾ ਪਿੱਛੇ ਕਰੋ।
हाँ।